ਪਹਿਲਾਂ ਕੰਮ ਬਹੁਤ ਕੀਤਾ ਗਿਆ ਫਿਲਮ ਤੋਂ ਪਹਿਲਾਂ ਬਣਾਉਣ ਤੋਂ, ਤੇ ਬਾਕੀ ਫਿਰ ਇਹ ਆ ਵੀ ਫਿਲਮ 'ਚ ਭੈਣੇ ਹੁਣ Guggu Gill ਆ ਤੇ ਉਹਨੂੰ ਕਿਸੇ ਜਾਣ ਪਛਾਣ ਦੀ ਲੋੜ ਨਹੀਂ ਹੈ ਨਾ।
ਰਾਈਟ, ਹਾਂਜੀ ਜੀ, ਪਰ ਮੈਨੂੰ ਲੱਗਦਾ ਬੜਾ ਜ਼ਬਰਦਸਤ ਕਮਬੈਕ ਹੋਗਾ।
ਉਹ ਹਾਂ ਇੰਸਟੀਟਿਊਸ਼ਨ ਆ ਇੱਕ ਗੱਗੂ ਬਾਈ ਹੈ ਨਾ।
ਯੈਸ
ਗੱਗੂ ਬਾਈ ਦਾ ਪਿੰਡ 'ਚ ਰਹਿੰਦਾ, ਇੱਕ ਮਾਲਵੇ ਵਾਲੇ ਬੰਦੇ ਨੂੰ ਸਾਰਾ ਆਪਦਾ ਉਹ ਛੱਡ ਕੇ ਧਾਮਾ ਝਾਮਾ ਮਝੈਲ ਬਣਨਾ, ਉਹ ਬਹੁਤ ਵੱਡਾ ਟਾਸਕ ਸੀ।
ਹਾਂਜੀ, ਰਾਈਟ ਜੀ,
ਇੱਕ ਦਿਨ ਮੈਂ ਪੁੱਛਿਆ ਵੀ ਦੇਵ ਬਾਈ ਨੂੰ, ਮੈਂ ਕਿਹਾ ਆਪਣਾ ਦੇਵ ਬਾਈ ਯਾਰ, ਮੈਂ ਕਿਹਾ ਵੀ ਤੂੰ ਬਹੁਤ ਵਧੀਆ ਮਾਝੇ ਦੀ ਭਾਸ਼ਾ ਬੋਲ ਰਿਹਾ, ਤੇ ਮੈਂ ਕਿਹਾ ਬਾਈ ਯਾਰ ਵੀ ਇਹ ਹੈ ਨਾ, ਤੇ ਕਹਿੰਦਾ ਯਾਰ ਫੇਰ 10-15 ਦਿਨ ਉੱਧਰ ਜਾ ਕੇ ਆਏ, ਤੇ ਕਹਿੰਦਾ ਫਿਰ ਮੈਂ ਉੱਧਰ ਉਹਨਾਂ ਦੇ ਸ਼ਬਦ ਬੋਲੇ ਤੇ ਉਹ ਸਾਰਾ ਕੁਝ।
ਹੂੰ ਜੀ, ਓਕੇ ਜੀ,
ਤੇ ਅੱਜ ਵੀ ਗੱਗੂ ਬਾਈ ਦਾ ਕੰਮ ਬਹੁਤ ਵਧੀਆ ਲੱਗਿਆ, ਕੁਲ ਦਾ ਕੰਮ ਬਹੁਤ ਵਧੀਆ ਲੱਗਿਆ, kul sidhu ਦਾ ਨਾ।
ਹਾਂਜੀ ਜੀ ਜੀ,
ਤੇ ਉਹ ਜਦੋਂ ਉਹਨੂੰ ਕਹਿੰਦੀ ਆ ਵੀ ਆਪਣਾ ਵੀ ਬੁੱਢੀਏ ਵੀ ਮਰਵਾਏਂਗੀ ਤੂੰ ਨਾ, ਮਤਲਬ ਉਹ ਡਾਇਲੋਗ ਉਹਦਾ, ਤੇ ਉਹਦਾ ਕੰਮ ਬਹੁਤ ਵਧੀਆ।
ਹਾਂਜੀ ਜੀ, right, thank you so very much.
ਬਾਕੀ ਵੀ ਸਾਰਿਆਂ ਦਾ ਕੰਮ ਬਹੁਤ ਵਧੀਆ। Roopi ਨੂੰ ਮੈਂ ਸੱਚ ਵਧਾਈਆਂ ਦੇਣੀਆਂ ਚਾਹੁੰਦਾ, ਪਿਛਲੀ ਫਿਲਮ 'ਚ ਰਜਨੀ 'ਚ ਉਹਨੇ ਬਹੁਤ ਵਧੀਆ ਕੰਮ ਕੀਤਾ, ਹੁਣ ਅੱਜ ਮਝੈਲ 'ਚ ਉਹਨੇ ਪੁਲਿਸ ਦੇ ਕਰੈਕਟਰ 'ਚ ਬਹੁਤ ਵਧੀਆ ਕੰਮ ਕੀਤਾ ਨਾ, ਚੀਜ਼ਾਂ ਨੂੰ ਸਮਝਦੀ ਆ।
ਜੀ ਜੀ ਜੀ, ਰਾਈਟ,
ਹੁਣ ਕਲਾ ਨੂੰ ਲੈ ਕੇ ਵੀ ਸਾਰਿਆਂ ਦੀ ਪਰਿਭਾਸ਼ਾ ਬਦਲ ਗਈ ਵੀ ਚੀਜ਼ਾਂ ਕਿਵੇਂ ਕ੍ਰੀਏਟ ਕਰਨੀਆਂ ਨੇ।
ਸੋ Majhail ਫਿਲਮ ਹੋ ਚੁੱਕੀ ਹੈ ਰਿਲੀਜ਼ ਐਂਡ ਸਾਡੇ ਨਾਲ ਨੇ ਉਹ ਜੋ ਗੀਤ MP3 ਦਾ ਹੀ ਇੱਕ ਮੈਨੂੰ ਲੱਗਦਾ ਫੈਮਿਲੀ ਦਾ ਪਾਰਟ ਨੇ, ਬਹੁਤ ਕਮਾਲ ਦੇ ਇਨਸਾਨ ਤੇ ਕਮਾਲ ਦੇ ਕਲਾਕਾਰ ਨੇ, ਹਰਫ ਬਾਈ ਸਾਡੇ ਨਾਲ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਸੋ ਮਝੈਲਾਂ ਨੂੰ ਦੇਖ ਕੇ ਆਏ ਹੋ ਹੈ ਨਾ, ਫਿਲਮ ਮਝੈਲ ਦੇਖ ਕੇ ਆਏ ਹੋ, ਕਿਹੜੀ ਵਾਈਬ ਲੈ ਕੇ ਆਏ ਹੋ ਬਾਹਰ?
ਹਾਂ ਹਾਂ, ਨਹੀਂ ਬਹੁਤ ਵਧੀਆ ਲੱਗਦਾ। ਮੈਂ ਪਹਿਲਾਂ ਪਹਿਲਾਂ ਜੇ ਆਪਣੇ ਅੰਦਰ ਇੱਕ ਊਈਂ ਕਿਤੇ ਨਾ ਕਿਤੇ ਛੋਟੀ ਜਿਹੀ ਈਗੋ ਜਿਹੀ ਪਈ ਹੁੰਦੀ ਹੈ ਨਾ ਵੀ ਅਸੀਂ ਮਾਲਵੇ ਵਾਲੇ ਹਾਂ ਜਾਂ ਅਸੀਂ ਦੁਆਬੀਏ ਹਾਂ ਤੇ ਜਾਂ ਅਸੀਂ ਮਾਝੇ ਵਾਲੇ ਹਾਂ ਨਾ। ਤੇ ਹੌਲੀ ਹੌਲੀ ਜਦੋਂ ਤੁਹਾਨੂੰ ਲੋਕ ਪਿਆਰ ਕਰਨ ਲੱਗ ਜਾਂਦੇ ਨੇ, ਉਹਨਾਂ ਦੀ ਮਾਝੇ 'ਚ ਵੀ ਗਾਉਣ ਜਾਂਦੇ ਆ ਨਾ, ਤੇ ਫਿਰ ਮੇਰਾ ਵਿਆਹ ਵੀ ਮਾਝੇ 'ਚ ਹੋਇਆ ਨਾ, ਤੇ ਹੁਣ ਮਾਝੇ ਵਾਲੇ ਵੀ ਵਧੀਆ ਲੱਗਦੇ ਨੇ ਨਾ।
ਜੀ ਜੀ
ਤੇ ਆਹ ਫਿਲਮ ਦੇ ਵਿੱਚ ਜਿਹੜਾ ਦੇਖਿਆ ਕਿਉਂਕਿ ਮਾਝੇ ਦਾ ਖਿੱਤਾ ਉਹ ਧਰਤੀ ਦਾ ਆਪਦਾ ਇਤਿਹਾਸ ਆ ਨਾ, ਤੇ ਉਹ ਮਤਲਬ ਜੁਝਾਰੂ ਲੋਕ ਨੇ।
ਜੀ, ਹਾਂਜੀ
ਅੰਦੋਲਨ ਦੇ ਵਿੱਚ ਅਸੀਂ ਦੇਖਿਆ ਸਭ ਤੋਂ ਤਿੱਖੇ ਤੌਰ ਤੇ ਲੜਨ ਵਾਲੀਆਂ ਜਥੇਬੰਦੀਆਂ ਮਾਝੇ ਦੀਆਂ ਸੀਗੀਆਂ ਨਾ, ਤੇ ਮਾਲਵੇ ਵਾਲੀਆਂ ਸਮਝਦਾਰ ਸੀ ਥੋੜ੍ਹੀਆਂ ਜਿਹੀਆਂ, ਤੇ ਉਹ ਕਰੰਟ ਵਾਲੀਆਂ ਸੀ ਜ਼ਿਆਦਾ।
ਜੀ ਜੀ
ਸੋ ਉਹ ਫਿਲਮ 'ਚ ਵੀ ਦੇਖਣ ਨੂੰ ਮਿਲਿਆ, ਉਹ ਜਿਹੜੀ ਬਲੱਡ ਲਾਈਨ ਆ ਉਹ ਪਹਿਲੇ ਦਿਨ ਉੱਦਾਂ ਦੀ ਆ ਨਾ। ਤੇ ਇੱਕ ਦੂਜੀ ਗੱਲ ਇਹ ਆ ਵੀ ਬਾਰਡਰ ਦਾ ਏਰੀਆ ਪੈਂਦਾ, ਜਦੋਂ ਵੀ ਕੋਈ ਆਉਂਦਾ ਸੀਗਾ, ਐਂਟਰ ਕਰਦਾ ਸੀਗਾ ਭਾਰਤ ਦੇ ਵਿੱਚ, ਤਾਂ ਮੈਨੂੰ ਲੱਗਦਾ ਉਹੀ ਇਲਾਕਾ ਸਭ ਤੋਂ ਪਹਿਲਾਂ ਐਂਟਰ ਹੁੰਦੇ ਸੀ ਨਾ ਲੋਕ।
ਜੀ
ਤੇ ਸੋ ਆਪਦੀ ਸੇਫਟੀ, ਡਿਫੈਂਸ, ਅਟੈਕ ਸਾਰਾ ਕੁਛ ਹੈ ਨਾ, ਉਹ ਲੋਕਾਂ ਦੇ ਖੂਨ 'ਚ ਹੀ ਆ।
ਜੀ, ਰਾਈਟ।
ਤੇ
ਸੋ ਵੈਸੇ ਤਾਂ ਤੁਹਾਡੀ ਤੁਸੀਂ ਕਹਿ ਹੀ ਦਿੱਤਾ ਮੇਰੇ ਆਪਣੀ ਫਿਲਮ ਹੈ, ਹੈ ਨਾ, ਪਰ ਫਿਰ ਵੀ ਮੈਂ ਜਾਣਨਾ ਚਾਹਾਂਗੀ, ਮੈਨੂੰ ਇੱਦਾਂ ਲੱਗਦਾ ਕਿ ਬਹੁਤ ਟਾਈਮ ਬਾਅਦ ਇੱਕ ਇੱਦਾਂ ਦੀ ਫਿਲਮ ਆਈ ਹੈ ਜਿਹਦੀ ਸਕ੍ਰਿਪਟ, ਕਾਸਟਿੰਗ, ਡਾਇਲੋਗ ਸਭ ਕੁਝ ਪਰਫੈਕਟ ਸੀ।
ਹਾਂਜੀ ਬਿਲਕੁਲ ਭੈਣੇ, ਹਾਂ। ਧੀਰਜ ਬਾਈ ਬਹੁਤ ਮੈਚੁਰ ਨੇ ਜਿਹੜਾ ਆਪਣੇ ਡਾਇਰੈਕਟਰ ਨੇ ਨਾ, ਤੇ ਸਾਡੇ ਦੋਸਤ ਹੀ ਨੇ ਚਲੋ, ਤੇ ਅਸੀਂ ਕਈ ਵਾਰ ਮਤਲਬ ਫਿਲਮ ਕਰਦੇ ਵੀ ਆ, ਨਹੀਂ ਵੀ ਕਰਦੇ, ਅਸੀਂ ਬੈਠੇ ਰਹਿੰਦੇ ਗੱਲਾਂ ਬਾਤਾਂ ਕਰਦੇ ਹਾਂ ਨਾ, ਉਹਦੇ ਅੰਦਰ ਗੰਭੀਰਤਾ ਹੈਗੀ ਆ ਚੀਜ਼ਾਂ ਨੂੰ ਲੈ ਕੇ।
ਹਾਂਜੀ ਜੀ ਜੀ ਜੀ
ਕਿਉਂਕਿ ਜਦੋਂ ਫਿਲਮ ਬਣਾਉਣੀ ਸੀ ਅਸੀਂ, ਮਾਝੇ ਮੇਰੇ ਦੋਸਤ ਹੀ ਨੇ, ਤੇ ਉਹਨਾਂ ਨੂੰ ਹੀ ਮਿਲਣ ਗਏ ਸੀ ਅਸੀਂ, ਤੇ ਮੇਰੇ ਨਾਲ ਹੀ ਅਸੀਂ ਇਕੱਠੇ ਗਏ ਸੀ ਸਾਰੇ ਨਾ।
ਜੀ, ਓਕੇ,
ਤੇ ਜਿੰਨੀ ਡੈਪਥ ਨਾਲ ਉਹਨਾਂ ਨੇ ਕੰਮ ਕੀਤਾ, ਚੀਜ਼ਾਂ ਨੂੰ ਆਬਜ਼ਰਵ ਕੀਤਾ, ਉਹ ਉਹ ਬੰਦਿਆਂ ਨੂੰ ਮਿਲੇ ਅਸੀਂ, ਉਹਦੇ ਨੇੜੇ ਦੇ ਕਿਰਦਾਰਾਂ ਨੂੰ ਹਨਾ।
ਹੂੰ
ਤੇ ਉਹਦੇ ਕਰਕੇ ਮਤਲਬ ਇਹ ਆ ਵੀ ਫਿਲਮ ਦੇ ਅੱਜ ਇੰਨੀ ਵਧੀਆ ਆਊਟਪੁੱਟ ਹੋਣ ਦਾ ਇਹੀ ਕਾਰਨ ਆ ਵੀ ਉਹਦਾ। ਠੀਕ ਆ ਸਰ, ਠੀਕ ਆ। ਤੇ ਉਹਦੀ ਮਤਲਬ ਮੈਨੂੰ ਲੱਗਦਾ ਵੀ ਪਹਿਲਾਂ ਕੰਮ ਬਹੁਤ ਕੀਤਾ ਗਿਆ ਫਿਲਮ ਤੋਂ ਪਹਿਲਾਂ ਬਣਾਉਣ ਤੋਂ।
ਰਾਈਟ, ਹਾਂਜੀ
ਤੇ ਬਾਕੀ ਫਿਰ ਇਹ ਆ ਵੀ ਫਿਲਮ 'ਚ ਭੈਣੇ ਹੁਣ Guggu Gill ਆ, ਤੇ ਉਹਨੂੰ ਕਿਸੇ ਜਾਣ ਪਛਾਣ ਦੀ ਲੋੜ ਨਹੀਂ ਹੈ ਨਾ।
ਜੀ, ਪਰ ਮੈਨੂੰ ਲੱਗਦਾ ਬੜਾ ਜ਼ਬਰਦਸਤ ਕਮਬੈਕ ਉਹਨਾਂ ਦਾ।
ਉਹ ਹਾਂ, ਇੰਸਟੀਟਿਊਸ਼ਨ ਆ ਇੱਕ ਗੱਗੂ ਬਾਈ ਹੈ ਨਾ।
ਯੈਸ
ਇਹ ਚੈਲੰਜਿੰਗ ਸੀਗਾ ਵੀ ਇੱਕ ਠੇਠ ਮਲਵਈ ਜਿਹੜਾ ਪਿੰਡ 'ਚ ਰਹਿੰਦਾ, ਕਿਉਂਕਿ ਜਦੋਂ ਅਸੀਂ ਸ਼ਹਿਰਾਂ 'ਚ ਰਹਿੰਦੇ ਆ ਅਸੀਂ ਆਪਦੀ ਠੇਠਤਾ ਗਵਾ ਦਿੰਦੇ ਆ ਨਾ, ਤੇ ਗੱਗੂ ਬਾਈ ਤਾਂ ਪਿੰਡ 'ਚ ਰਹਿੰਦਾ, ਇੱਕ ਮਾਲਵੇ ਵਾਲੇ ਬੰਦੇ ਨੂੰ ਸਾਰਾ ਆਪਦਾ ਉਹ ਛੱਡ ਕੇ ਧਾਮਾ ਝਾਮਾ majhail ਬਣਨਾ, ਉਹ ਬਹੁਤ ਵੱਡਾ ਟਾਸਕ ਸੀ।
ਜੀ ਜੀ ਹਾਂਜੀ, ਰਾਈਟ ਜੀ
ਇੱਕ ਦਿਨ ਮੈਂ ਪੁੱਛਿਆ ਵੀ ਦੇਵ ਬਾਈ ਨੂੰ, ਮੈਂ ਕਿਹਾ ਆਪਣਾ ਦੇਵ ਬਾਈ ਯਾਰ, ਮੈਂ ਕਿਹਾ ਵੀ ਤੂੰ ਬਹੁਤ ਵਧੀਆ ਮਾਝੇ ਦੀ ਭਾਸ਼ਾ ਬੋਲ ਰਿਹਾ, ਤੇ ਮੈਂ ਕਿਹਾ ਬਾਈ ਯਾਰ ਵੀ ਇਹ ਹੈ ਨਾ, ਤੇ ਕਹਿੰਦਾ ਯਾਰ ਫੇਰ 10-15 ਦਿਨ ਉੱਧਰ ਜਾ ਕੇ ਆਏ, ਤੇ ਕਹਿੰਦਾ ਫਿਰ ਮੈਂ ਉੱਧਰ ਉਹਨਾਂ ਦੇ ਸ਼ਬਦ ਬੋਲੇ ਤੇ ਉਹ ਸਾਰਾ ਕੁਝ।
ਜੀ, ਓਕੇ ਜੀ,
ਸੋ ਮੈਨੂੰ ਲੱਗਦਾ ਜਦੋਂ ਇੰਨੀ ਸ਼ਿੱਦਤ ਨਾਲ ਸਾਰੀ ਟੀਮ ਕੰਮ ਕਰਦੀ ਆ, ਫਿਰ ਆਬਵੀਅਸ ਹੁੰਦਾ ਵੀ ਜਿਹੜਾ ਪ੍ਰੋਡਕਟ ਆ ਬਹੁਤ ਵਧੀਆ ਹੋਊਗਾ।
ਰਾਈਟ। ਹਰ ਪੰਜਾਬੀ ਫਿਲਮ ਦੇ ਵਿੱਚ ਯਾਰੀ ਦੀ ਮਿਸਾਲ ਜ਼ਰੂਰ ਦਿੱਤੀ ਜਾਂਦੀ ਹੈ, ਹੈ ਨਾ? ਤੁਹਾਡੀ ਵੀ ਅਸਲ ਜ਼ਿੰਦਗੀ ਦੀ ਜਿਹੜੀ ਫਿਲਮ ਹੈ, ਉਸ ਦੇ ਵਿੱਚ ਤੁਹਾਡੀ ਤਾਂ Gulaab Sidhu ਦੀ ਜਿਹੜੀ ਇੱਕ ਭਾਈਵਾਲ ਹੈ ਨਾ, ਯਾਰੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ, ਸਾਰੇ ਆਰਟਿਸਟ ਹੀ ਜਿਹੜਿਆਂ ਨਾਲ ਆਪਾਂ ਪ੍ਰੇਮ ਪਿਆਰ ਆ, ਭਰਾਵਾਂ ਵਾਲਾ ਹੀ ਕੰਮ ਆ ਜੀ, ਕੋਈ ਕਲਾਕਾਰ ਵਾਲਾ ਨਹੀਂ, ਕੋਈ ਦੋਸਤਾਂ ਵਾਲਾ ਨਹੀਂ ਨਾ, ਭਰਾਵਾਂ ਵਾਲਾ ਹੀ ਕੰਮ ਆ। ਤੇ ਮੈਨੂੰ ਲੱਗਦਾ ਇਹੀ ਹੁੰਦਾ ਅਸਲ 'ਚ, ਜਦੋਂ ਤੁਸੀਂ ਥੋੜ੍ਹੇ ਜਿਹੇ ਮੈਚੁਰ ਹੋ ਜਾਂਦੇ ਹੋ ਨਾ, ਉਦੋਂ ਤੁਸੀਂ ਚੀਜ਼ਾਂ ਨੂੰ ਸਮਝਣਾ ਸ਼ੁਰੂ ਕਰਦੇ ਹੋ। ਅੱਜ ਅਸੀਂ ਹੁਣ ਪਿਛਲੇ ਸਾਰੇ ਆਰਟਿਸਟ ਜਿਹੜੇ ਮੇਰੇ ਨਾਲ ਵੀ ਸ਼ੁਰੂ ਹੋਏ, ਚਾਹੇ ਮਨਿੰਦਰ ਬੁੱਟਰ ਆ, ਜੱਸੀ ਗਿੱਲ ਆ, ਜੈ ਰੰਧਾਵਾ, ਸਾਰੇ ਅਸੀਂ ਇਕੱਠੇ ਸ਼ੁਰੂ ਹੋਏ ਨਾ। ਤੇ ਅੱਜ ਜਦੋਂ ਸਾਰਿਆਂ ਨੂੰ ਮਿਲਦੇ ਆ, ਈਵਨ ਸ਼ੈਰੀ ਬਾਈ, ਤੇ ਸਾਰਿਆਂ 'ਚ ਮੈਚੁਰਿਟੀ ਆ ਗਈ, ਸਾਰੇ ਮੈਂਟਲੀ ਗਰੋ ਹੋ ਗਏ, ਤੇ ਹੁਣ ਹੈਪੀ ਆ ਜਾਂ ਖੜਾ ਨਾ ਆਪਣਾ, ਤੇ ਹੋਰ ਸਾਰੇ ਬੰਦੇ ਜਿੰਨੇ ਵੀ ਲਾ ਲਓ ਨਾ, ਵਧੀਆ ਲੱਗਦਾ ਜੀ ਅੱਜ ਸਾਰਿਆਂ ਨੂੰ ਜਦੋਂ ਮਿਲਦੇ ਆ, ਗੱਲਾਂ ਬਾਤਾਂ ਕਰਦੇ ਆ।
ਜੀ
ਹੁਣ ਕਲਾ ਨੂੰ ਲੈ ਕੇ ਵੀ ਸਾਰਿਆਂ ਦੀ ਪਰਿਭਾਸ਼ਾ ਬਦਲ ਗਈ ਵੀ ਚੀਜ਼ਾਂ ਕਿਵੇਂ ਕ੍ਰੀਏਟ ਕਰਨੀਆਂ ਨੇ। ਪਹਿਲਾਂ ਅਸੀਂ ਇੰਨਾ ਥੋੜ੍ਹਾ ਜਿਹਾ ਫਿਕਰ ਹੁੰਦਾ ਸੀਗਾ, ਚੀਜ਼ ਬਣਾ ਲਈ, ਉਹਦੀ ਆਊਟਪੁੱਟ ਦਾ ਜ਼ਿਆਦਾ ਫਿਕਰ ਕਰਦੇ ਸੀਗੇ, ਉਹਦੇ ਉੱਤੇ ਟਾਈਮ ਓਨਾ ਨਹੀਂ ਦਿੰਦੇ ਸੀਗੇ, ਜਾਂ ਕਹਿ ਲਓ ਉਨੀ ਸ਼ਿੱਦਤ ਨਾਲ ਚੀਜ਼ ਬਣਾਉਂਦੇ ਨਹੀਂ ਸੀ, ਹਨਾ।
ਜੀ,
ਹੁਣ 10-12 ਸਾਲਾਂ ਬਾਅਦ ਇਹ ਸਮਝ ਆਉਣ ਲੱਗ ਗਿਆ ਵੀ ਯਾਰ ਬੇਸਿਕਲੀ ਤਾਂ ਸਭ ਤੋਂ ਜ਼ਿਆਦਾ ਵੱਡੀ ਚੀਜ਼ ਪ੍ਰੋਸੈਸ ਹੀ ਹੁੰਦਾ।
ਰਾਈਟ,
ਜੇ ਤੁਸੀਂ ਇੱਕ ਚੀਜ਼ ਦੇ ਪ੍ਰੋਸੈਸ ਨੂੰ ਇੰਜੋਏ ਕਰਨ ਲੱਗ ਗਏ ਨਾ, ਆਊਟਪੁੱਟ ਆਪੇ ਵਧੀਆ ਆਈ ਜਾਣੀ ਆ।
ਬਿਲਕੁਲ
ਹੁਣ ਅਸੀਂ ਪ੍ਰੋਸੈਸ ਨੂੰ ਬਹੁਤ ਇੰਜੋਏ ਕਰਦੇ ਹਾਂ, ਚਾਹੇ ਉਹ ਗੈਂਗਲੈਂਡ ਫਿਲਮ ਆਉਣੀ ਆ ਹੁਣ, ਉਹਦੇ ਮੇਕਿੰਗ ਦਾ ਪ੍ਰੋਸੈਸ ਸੀਗਾ, ਉਹਦੀਆਂ ਵਰਕਸ਼ਾਪਾਂ ਸੀ, ਜਾਂ ਆਪਣਾ ਐਲਬਮ ਸੀਗੀ ਹੁਣ, ਤੇ ਉਹ ਬਹੁਤ ਵਧੀਆ ਗਈ ਆ, ਐਲਬਮ ਦੇ ਮੇਕਿੰਗ ਪ੍ਰੋਸੈਸ ਸੀ ਸਾਰਾ।
ਜੀ। ਤੁਹਾਡਾ ਮੇਕਿੰਗ ਪ੍ਰੋਸੈਸ ਕਿੰਨਾ ਜ਼ਿਆਦਾ ਆਈ ਮੀਨ ਹੈਪੀ ਵਾਲਾ ਹੁੰਦਾ, ਉਹ ਮੈਂ ਦੇਖਿਆ ਗੀਤ MP3 ਦੇ ਆਫਿਸ, ਗੁਰਲੇਜ਼ ਦੀਦੀ, ਤੁਸੀਂ, ਦੀਪ ਜੰਡੂ, ਇਹਨਾਂ ਦੇ ਹੱਸਣ ਦੀ ਆਵਾਜ਼ਾਂ ਬਾਹਰ ਆਈ ਗਿਆ।
ਹਾਂਜੀ ਹਾਂਜੀ ਹਾਂਜੀ।
ਗਾਣਾ ਕਿਹੜੇ ਵੇਲੇ ਰਿਕਾਰਡ ਕੀਤਾ?
ਨਹੀਂ, ਇਹੀ ਹੁੰਦਾ, ਹਾਸੇ ਠੱਠੇ ਚ ਹੀ ਗਾਣਾ ਨਿਕਲਦਾ। ਜਿਵੇਂ ਮੈਂ ਲਿਖ ਲੈਂਦਾ ਨਾ ਆਪੇ, ਤੇ ਅਸੀਂ ਉਹਦੇ ਗੁਰਲੇਜ ਹੋਣਾਂ ਵਾਸਤੇ ਇੱਕ ਗੀਤ ਲਿਖ ਰਹੇ ਸੀ, ਉਹਨਾਂ ਨੇ ਗੀਤ ਇੱਕ ਰਿਲੀਜ਼ ਕਰਨਾ ਨਾ, ਤੇ ਉਹ ਗੀਤ ਬਣਾ ਰਹੇ ਸੀਗੇ ਨਾ, ਤੇ ਉਹ ਮੈਂ ਨਾਲ ਨਾਲ ਲਿਖੀ ਜਾਂਦਾ ਸੀ, ਨਾਲ ਨਾਲ ਗਾਈ ਜਾਂਦੇ ਸੀ ਨਾ।
ਜੀ ਹਾਂਜੀ,
ਫਿਰ ਉਹਨਾਂ ਨੂੰ ਪੁੱਛ ਲੈਂਦੇ ਸੀਗੇ, ਮੈਂ ਕਿਹਾ ਵੀ ਤੁਹਾਡੇ ਵਿਆਹ ਨੂੰ ਜ਼ਿਆਦਾ ਸਾਲ ਹੋ ਗਏ ਨਾ, ਵੀ ਹੁਣ ਆਹ ਤੁਸੀਂ ਦੱਸ ਦਿਓ ਐਂ ਜੇ ਕਿਵੇਂ ਹੁੰਦਾ ਹੁੰਦਾ ਨਾ, ਤੇ ਵੀ ਕਿਵੇਂ ਬੰਦਾ ਝੂਠ ਜਿਹਾ ਬੋਲਣਾ ਸਿੱਖ ਜਾਂਦਾ, ਸਾਰਾ ਕੁਝ ਹੋ ਜਾਂਦਾ ਨਾ ਹੌਲੀ ਹੌਲੀ।
ਜੀ ਹਾਂਜੀ ਹਾਂਜੀ ਜੀ।
ਉਹ ਉਸੇ ਵਿਸ਼ੇ ਤੇ ਗਾਣਾ ਸੀਗਾ ਤੇ ਉਹ ਅਈਂ ਹਾਸੇ ਠੱਠੇ 'ਚ ਗੀਤ ਬਣ ਗਿਆ, ਜ਼ਿਆਦਾ ਪ੍ਰੈਕਟੀਕਲ ਹੋ ਗਿਆ।
ਓਕੇ, ਸੋ ਕਿੰਨੇ ਗੀਤ ਤੁਹਾਡੇ ਦੀਪ ਜੰਡੂ ਨਾਲ ਆ ਰਹੇ ਨੇ?
ਦੀਪ ਨਾਲ ਤਾਂ ਮੇਰੇ ਗੀਤ ਆਉਂਦੇ ਰਹਿੰਦੇ ਨੇ ਭੈਣੇ, ਕਿਉਂਕਿ ਦੀਪ ਮੇਰਾ ਦੋਸਤ ਵੀ ਆ ਤੇ ਇੱਕ ਮਿਊਜ਼ਿਕ ਡਾਇਰੈਕਟਰ ਬਹੁਤ ਵੱਡਾ ਪਾਰਟ ਹੁੰਦਾ ਇੱਕ ਆਰਟਿਸਟ ਲਈ, ਹੈ ਨਾ, ਕਿਉਂਕਿ ਜਿਹਨੇ ਮਿਊਜ਼ਿਕ ਬਣਾਉਣਾ ਨਾ, ਜੇ ਮੰਨ ਲਓ ਇੱਕ ਬੰਦੇ ਨੇ ਗੀਤ ਲਿਖਤਾ, ਗਾਉਣ ਵਾਲੇ ਨੇ ਕੰਪੋਜੀਸ਼ਨ ਮੈਂ ਬਣਾ ਲਈ ਹੈ ਨਾ, ਮੈਂ ਲੈ ਗਿਆ ਗੀਤ, ਜਦੋਂ video director sorry music director ਨੇ ਗੀਤ ਉੱਥੇ ਹੀ ਖੜਾਤਾ, ਗੀਤ ਉੱਥੇ ਖੜ ਗਿਆ।
ਜੀ ਜੀ
ਜੇ ਗੀਤ ਨੂੰ ਉਦੋਂ ਅੱਗੇ ਲੈ ਗਿਆ ਮਿਊਜ਼ਿਕ ਡਾਇਰੈਕਟਰ, ਵੀਡੀਓ ਵਾਲੇ ਨੇ ਫਿਰ ਉਦੋਂ ਅੱਗੇ ਲੈ ਕੇ ਜਾਣਾ ਹੁੰਦਾ।
ਰਾਈਟ,
ਸੋ ਇਹ ਵੀ ਆਪਦੇ ਆਪ 'ਚ ਇੱਕ ਛੋਟੀ ਫਿਲਮ ਹੁੰਦੀ ਆ, ਗਾਣਾ ਵੀ।
ਓਕੇ, ਬਿਲਕੁਲ ਬਿਲਕੁਲ, ਛੋਟੇ ਸ਼ਾਰਟ ਟਾਈਮ ਫਿਲਮ ਹੁੰਦੀ ਹੈ, ਰਾਈਟ।
ਹਾਂਜੀ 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 ਹਾਂਜੀ।
ਸੋ ਗੱਲਾਂ ਬਾਤਾਂ ਬਹੁਤ ਸਾਰੀਆਂ ਕਰਾਂਗੇ, ਉਸ ਦੇ ਲਈ ਖੁੱਲਾ ਸਮਾਂ ਚਾਹੀਦਾ ਹੈ। ਫਿਲਹਾਲ ਜਾਂਦੇ ਜਾਂਦੇ ਇੰਨਾ ਦੱਸ ਦਿਓ ਕਿ ਮਝੈਲ ਦੇ ਕੇ ਆਇਓ, ਕੋਈ ਇੱਕ ਸ਼ਬਦ ਉਹਨਾਂ ਦਾ, ਕੋਈ ਇੱਕ ਅੱਖਰ ਜਾਂ ਕੋਈ ਡਾਇਲੋਗ ਹੈ ਜਿਹੜਾ ਨਾਲ ਲੈ ਕੇ ਆਏ ਹੋ?
ਗੱਗੂ ਬਾਈ ਦੇ ਸਾਰੇ ਡਾਇਲੋਗ ਹੀ ਕਮਾਲ ਨੇ।
ਸਾਰੇ ਵਧੀਆ ਹਨਾ
ਹਾਂਜੀ ਹਾਂ, ਪਹਿਲੇ ਦਿਨੋਂ ਤੇ ਫੈਨ ਵੀ ਆਪਾਂ, ਉਹਨਾਂ ਦੀ ਆਵਾਜ਼ ਦਾ ਜਾਦੂ ਹਮੇਸ਼ਾ ਦਿਖਦਾ ਸਿਨੇਮੇ ਤੇ।
ਜੀ।
ਤੇ ਅੱਜ ਵੀ ਗੱਗੂ ਬਾਈ ਦਾ ਕੰਮ ਬਹੁਤ ਵਧੀਆ ਲੱਗਿਆ, ਕੁਲ ਦਾ ਕੰਮ ਬਹੁਤ ਵਧੀਆ ਲੱਗਿਆ, kul sidhu ਦਾ ਨਾ।
ਹਾਂਜੀ ਜੀ ਜੀ
ਤੇ ਉਹ ਜਦੋਂ ਉਹਨੂੰ ਕਹਿੰਦੀ ਆ ਵੀ ਆਪਣਾ ਵੀ ਬੁੱਢੀਏ ਵੀ ਮਰਵਾਏਂਗੀ ਤੂੰ ਨਾ, ਮਤਲਬ ਉਹ ਡਾਇਲੋਗ ਉਹਦਾ, ਤੇ ਉਹਦਾ ਕੰਮ ਬਹੁਤ ਵਧੀਆ।
ਹਾਂਜੀ ਜੀ, right.
ਬਾਕੀ ਵੀ ਸਾਰਿਆਂ ਦਾ ਕੰਮ ਬਹੁਤ ਵਧੀਆ।
Thank you so very much.
Roopi ਨੂੰ ਮੈਂ ਸੱਚ ਵਧਾਈਆਂ ਦੇਣੀਆਂ ਚਾਹੁੰਦਾ। ਉਹ ਸਾਡੀ, ਹਾਂ, ਅਸੀਂ ਜਦੋਂ ਪਹਿਲਾਂ ਮੈਂ ਗਾਣੇ ਸ਼ੂਟ ਕੀਤੇ ਨਾ, 17 ਦੀ ਗੱਲ ਆ, ਉਦੋਂ ਰੂਪੀ ਸੁੱਖ ਸਾਰੇ ਟੀਮ 'ਚ ਹੁੰਦੇ ਸੀ ਹਨਾ, ਉਦੋਂ ਬਿਗਨਿੰਗ ਸੀਗੀ ਉਹਦੀ ਹਨਾ, ਤੇ ਹੌਲੀ ਹੌਲੀ ਉਹ ਕੁੜੀ ਨੂੰ ਮੈਂ ਗਰੋ ਕਰਦੇ ਦੇਖਿਆ ਨਾ, ਪੋਲਿਸ਼ ਹੁੰਦੇ ਦੇਖਿਆ।
ਜੀ ਜੀ
ਉਹਦੇ ਲਈ ਬਹੁਤ ਦੁਆਵਾਂ ਨੇ, ਬਹੁਤ ਅਰਦਾਸਾਂ ਨੇ। ਉਹ ਸਾਡੀ ਭੈਣ ਬਹੁਤ ਵਧੀਆ ਕੰਮ ਕਰ ਰਹੀ ਆ। ਈਵਨ ਪਿਛਲੀ ਫਿਲਮ 'ਚ ਰਜਨੀ 'ਚ ਉਹਨੇ ਬਹੁਤ ਵਧੀਆ ਕੰਮ ਕੀਤਾ, ਹੁਣ ਅੱਜ ਮਝੈਲ 'ਚ ਉਹਨੇ ਪੁਲਿਸ ਦੇ ਕਰੈਕਟਰ 'ਚ ਬਹੁਤ ਵਧੀਆ ਕੰਮ ਕੀਤਾ ਨਾ, ਚੀਜ਼ਾਂ ਨੂੰ ਸਮਝਦੀ ਆ, ਤੇ ਉਹਦੇ ਲਈ ਬਹੁਤ ਖੁਸ਼ੀ ਆ।
ਜੀ ਜੀ ਜੀ, ਰਾਈਟ ਰਾਈਟ। ਇੱਕ ਸਵਾਲ ਥੋੜਾ ਜਿਹਾ ਬੀਟ ਤੋਂ ਹਟ ਕੇ ਹੈ, ਲੇਕਿਨ ਮੈਂ ਚਾਹੂੰਗੀ, ਕਿਉਂਕਿ ਤੁਸੀਂ ਕਲਾਕਾਰ ਹੋ ਐਂਡ ਤੁਸੀਂ ਨੇੜਤਾ ਰੱਖੀ ਹੈ, ਇਸ ਕਰਕੇ ਗੱਲ ਕਰਨਾ ਚਾਹਾਂਗੀ ਕਿ ਜਿੱਥੇ ਹੁਣ ਮਝੈਲ ਚਾਰੋਂ ਪਾਸੇ ਮਝੈਲ ਮਝੈਲ ਹੋਏਗਾ, ਉੱਥੇ ਹੀ ਸੋਸ਼ਲ ਮੀਡੀਆ ਤੇ ਲੋਕ ਦਾ ਜ਼ਿਕਰ ਬਹੁਤ ਹੋ ਰਿਹਾ ਹੈ ਔਰ ਉਹਦੀ ਡਾਇਰੈਕਸ਼ਨ ਇਹੋ ਜਿਹੀ ਹੈ ਕਿ ਇੱਦਾਂ ਲੱਗਦਾ ਕਿ ਸਿੱਧੂ ਅੱਜ ਵੀ ਸਾਡੇ ਵਿੱਚ ਘਰ ਨੇ, ਜਿਸ ਤਰੀਕੇ ਨਾਲ ਉਹਨਾਂ ਨੂੰ ਦਿਖਾਇਆ ਗਿਆ।
ਹਾਂਜੀ ਹਾਂ ਬਿਲਕੁਲ ਬਿਲਕੁਲ ਹਾਂਜੀ।
ਸੋ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਜੀ। ਮੈਨੂੰ ਲੱਗਦਾ ਵੀ ਜਦੋਂ ਸਾਰੀ ਦੁਨੀਆ ਕਬੂਲਦੀ ਆ ਇਸ ਤਰੀਕੇ ਨਾਲ ਤੇ ਇੰਨਾ ਅਸਰ ਕਬੂਲਦੀ ਆ ਨਾ, ਤੇ ਵਧੀਆ ਹੀ ਆ ਜੀ।
ਜੀ ਜੀ, thank you so much, thank you, thank you, thank you.
ਤੇ ਹਾਂਜੀ, ਧੰਨਵਾਦ।